DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੇ ਵਿੱਚ ਨਵੀਂ ਬਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਸਰਕਾਰ ਬਣਨ ਤੋਂ ਪਹਿਲਾਂ ਦੋ ਵੱਡੇ ਵਾਅਦੇ ਜਿਹੜੇ ਸੀ ਪੰਜਾਬ ਵਾਸੀਆਂ ਨਾਲ ਕੀਤੇ ਗਏ ਸੀ, ਸਿੱਖਿਆ ਅਤੇ ਸਿਹਤ ਦੇ ਵਿੱਚ ਸੁਧਾਰ ਹੈ ਉਹ ਲਿਆਂਦਾ ਜਾਵੇਗਾ, ਤਾਂ ਉਸ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਪਿਛਲੇ ਦਿਨੀ ਦੇਖਿਆ, ਸਿੱਖਿਆ ਦਾ ਮਿਆਰ ਕਾਫੀ ਜ਼ਿਆਦਾ ਉੱਚਾ ਚੁੱਕਿਆ ਗਿਆ ਸਰਕਾਰੀ ਸਕੂਲਾਂ ਦਾ, ਨਵੇਂ ਸਰਕਾਰੀ ਸਕੂਲ ਵੀ ਬਣਾਏ ਜਾ ਰਹੇ ਨੇ, ਸਕੂਲ ਆਫ ਐਮੀਨੈਂਸ ਵੀ ਜਿਹੜੇ ਕਿ ਉਹ ਬਣਾਏ ਗਏ ਨੇ, ਤਾਂ ਜੋ ਬੱਚੇ ਨੇ ਜਿਹੜੇ ਕਿ ਹਾਇਰ ਐਜੂਕੇਸ਼ਨ ਜਿਹੜੇ ਕਿ ਉਹ ਫ੍ਰੀ ਦੇ ਵਿੱਚ ਲੈ ਸਕਣ। ਤਾਂ ਹੁਣ ਜੇਕਰ ਸਿਹਤ ਦੀ ਗੱਲ ਕਰੀਏ ਤਾਂ ਸਿਹਤ ਨੂੰ ਲੈ ਕੇ ਵੀ ਸਰਕਾਰ ਹੈ ਜਿਹੜੀ ਕਿ ਉਹ ਸੰਜੀਦਗੀ ਦੇ ਨਾਲ ਲੈਂਦੀ ਹੋਈ ਨਜ਼ਰ ਆ ਰਹੀ, ਕਿਉਂਕਿ ਜੇਕਰ ਮਈ ਅਤੇ ਜੂਨ ਮਹੀਨੇ ਦੀ ਗੱਲ ਕਰੀਏ ਤਾਂ ਟੈਂਪਰੇਚਰ ਲਗਾਤਾਰ ਜਿਹੜਾ ਕਿ ਵੱਧਦਾ ਜਾ ਰਿਹਾ, 44 ਤੋਂ ਲੈ ਕੇ 46 ਡਿਗਰੀ ਦੇ ਵਿੱਚ ਤਾਪਮਾਨ ਹੈ ਜਿਹੜਾ ਕਿ ਉਹ ਲਗਾਤਾਰ ਬਰਕਰਾਰ ਹੈ, ਤਾਂ ਹੀਟ ਵੇਵ ਹੈ ਜਿਹੜੀ ਕਿ ਉਹ ਚੱਲ ਰਹੀ ਹੈ। ਤਾਂ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜੱਚਾ ਬੱਚਾ ਵਾਰਡ ਦੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਜੱਚੇ ਬੱਚੇ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸਿਵਲ ਹਸਪਤਾਲ ਦੇ ਪ੍ਰਸ਼ਾਸਨ ਦੇ ਵੱਲੋਂ AC ਜਿਹੜੇ ਨੇ ਇੰਸਟਾਲ ਨੇ ਉਹ ਕੀਤੇ ਗਏ ਨੇ ਔਰ ਨਾਲ ਦੀ ਨਾਲ ਕੂਲਰਾਂ ਦਾ ਵੀ ਜਿਹੜਾ ਕਿ ਪ੍ਰਬੰਧ ਹੈ ਉਹ ਕੀਤਾ ਗਿਆ। ਪਹਿਲਾਂ ਤਸਵੀਰ ਤੁਹਾਨੂੰ ਦਿਖਾਵਾਂਗੇ, ਕੂਲਰ ਪਿਆ ਹੋਇਆ ਇੱਥੇ ਇੱਕ ਪਾਸੇ, ਤਾਂ ਦੂਜੇ ਪਾਸੇ AC ਨੇ ਜਿਹੜੇ, ਦੂਜੇ ਪਾਸੇ ਵੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, AC ਨੇ ਉਹ ਜਿਹੜੇ ਕਿ ਇੰਸਟਾਲ ਨੇ ਉਹ ਕੀਤੇ ਗਏ ਨੇ, ਤਾਂ ਜੋ ਇੱਥੇ ਬੱਚੇ ਐਡਮਿਟ ਨੇ ਜਾਂ ਬੱਚਿਆਂ ਦੇ ਨਾਲ ਉਹਨਾਂ ਦੇ ਘਰ ਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਕਿਉਂਕਿ ਹੀਟ ਵੇਵ ਲਗਾਤਾਰ ਚੱਲ ਰਹੀ ਹੈ। ਤਾਂ ਕਈ ਸਾਲਾਂ ਬਾਅਦ ਦੇਖਣ ਨੂੰ ਮਿਲਿਆ ਕਿ ਇੱਕ ਮਹੀਨਾ ਲਗਾਤਾਰ ਲੂ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਜੱਚਾ ਬੱਚਾ ਵਾਰਡ ਦੀਆਂ। ਤਾਂ ਇਸ ਦੇ ਨਾਲ ਲੱਗਦੇ ਵੀ ਵਾਰਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਹਰ ਇੱਕ ਰੂਮ ਦੀ ਗੱਲ ਕਰੀਏ ਜਾਂ ਫਿਰ ਵਾਰਡ ਦੀ ਗੱਲ ਕਰੀਏ ਤਾਂ ਹਰ ਇੱਕ ਰੂਮ ਅਤੇ ਵਾਰਡ ਦੇ ਵਿੱਚ ਕੂਲਰ ਅਤੇ AC ਨੇ, ਕੂਲਰ ਅਤੇ AC ਜਿਹੜੇ ਕਿ ਇੰਸਟਾਲ ਕੀਤੇ ਗਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹ ਚਾਲੂ ਕਦ ਤੱਕ ਹੋ ਜਾਣਗੇ। ਤਾਂ ਗੱਲਬਾਤ ਵੀ ਕਰਾਂਗੇ ਵੀ ਕਿੰਨੇ ਜਿਹੜੇ ਕਿ AC ਅਤੇ ਕੂਲਰ ਨੇ ਜਿਹੜੇ ਕਿ ਉਹ ਲਗਾਏ ਗਏ ਨੇ, ਤਾਂ ਗਰਮੀ ਤੋਂ ਬਚਾਅ ਦੇ ਲਈ, ਤਾਂ ਜੋ ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ ਗਰਮੀ ਦੇ ਕਾਰਨ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿਵਲ ਹਸਪਤਾਲ ਦੇ ਵਿੱਚ ਕੂਲਰ ਅਤੇ AC ਜਿਹੜੇ ਨੇ ਉਹ ਇੰਸਟਾਲ ਕੀਤੇ ਗਏ ਨੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਸੀਨੀਅਰ ਮੈਡੀਕਲ ਅਫਸਰ ਦੀਪਿਕਾ ਗੋਇਲ ਜੀ ਮੌਜੂਦ ਨੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕਿਵੇਂ ਦੇਖਦੇ ਹੋ, ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਗਰਮੀ ਬਹੁਤ ਜ਼ਿਆਦਾ ਵਾ, ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਜੱਚਾ ਬੱਚਾ ਵਾਰਡ ਦੇ ਵਿੱਚ ਕਿੰਨੇ ਜਿਹੜੇ ਕਿ ਕੂਲਰ ਅਤੇ ਕਿੰਨੇ AC ਜਿਹੜੇ ਕਿ ਇੰਸਟਾਲ ਕੀਤੇ ਗਏ ਨੇ?
ਐਕਚੁਅਲੀ ਕੂਲਰ ਸੀਗੇ ਸਾਡੇ ਪਾਸ, ਉਹ ਰਿਪੇਅਰ ਅਧੀਨ ਸੀਗੇ ਤੇ ਕਈ ਖਰਾਬ ਹੋ ਗਏ ਸੀਗੇ, ਜਿਨ੍ਹਾਂ 'ਚ ਕਰੰਟ ਲੱਗਣ ਦਾ ਡਰ ਸੀ। ਤਾਂ ਅਸੀਂ ਏਅਰ ਕੂਲਰਸ ਪਹਿਲੇ ਪ੍ਰੋਵਾਈਡ ਕੀਤੇ, ਬਟ ਸਿਵਲ ਸਰਜਨ ਸਰ ਨੇ ਹਾਇਰ ਡਿਸਟ੍ਰਿਕਟ ਆਫੀਸ਼ੀਅਲਸ ਨਾਲ ਗੱਲ ਕਰਕੇ ਸਾਨੂੰ ਇਹ ਕਿਹਾ ਗਿਆ ਸੀਗਾ ਵੀ 16 ਮਤਲਬ ਏਸੀਜ਼ ਹੀ ਲਗਾਣੇ ਹੈਗੇ ਆਪਾਂ ਨੇ MCH wing ਦੇ ਵਿੱਚ, ਜਿਸ ਕਾਰਨ ਸਾਡੇ ਟੋਟਲ 16 ਏਸੀਜ਼ ਇੰਸਟਾਲ ਹੋ ਰਹੇ ਹੈਗੇ, ਜਿਸ ਵਿੱਚੋਂ 12 ਵਿੰਡੋ ਏਸੀਜ਼ ਇੰਸਟਾਲ ਹੋ ਚੁੱਕੇ ਹਨ ਔਰ 4 ਸਪਲਿਟ ਏਸੀਜ਼ ਦੀ ਕਾਰਵਾਈ ਚੱਲ ਰਹੀ ਹੈਗੀ, ਹੁਣ ਇੰਸਟਾਲ ਹੋਣੇ ਸ਼ੁਰੂ ਹੋ ਚੁੱਕੇ ਹਨ। ਔਰ ਇਹਨਾਂ ਦੀ ਜਿਹੜੀ ਫਾਈਨਲ ਹਾਲੀ ਇੰਸਟਾਲੇਸ਼ਨ ਦੇ ਬਾਅਦ ਜਿਹੜਾ ਇਲੈਕਟ੍ਰੀਕਲ ਵੀ ਲੋਡ, ਇਨਕਰੀਜ਼ ਲੋਡ ਦੇ ਵਾਸਤੇ ਅਸੀਂ ਜਿਹੜੇ ਸੰਬੰਧਿਤ ਅਧਿਕਾਰੀ ਵਾਸਤੇ ਚਿੱਠੀ ਜਾ ਚੁੱਕੀ ਹੈਗੀ ਔਰ ਜਿਹੜੀ ਫਾਈਨਲ ਫਿਟਿੰਗ ਔਰ ਇਲੈਕਟ੍ਰੀਕਲ ਕਨੈਕਸ਼ਨਸ ਵਗੈਰਾ ਉਹ ਕਾਰਵਾਈ ਅਧੀਨ ਹੈ। ਜੋ ਕਿਸੇ ਏਸੀ ਦੇ ਵਿੱਚ ਅਗਰ ਕੋਈ ਇਸ਼ੂ ਹੈ, ਆਲਰੇਡੀ ਜਿਹੜੇ ਸੀਗੇ ਲੱਗੇ ਹੋਏ, ਜਿਸ ਵਿੱਚ ਕੋਈ ਕੂਲਿੰਗ ਥੋੜਾ ਜਿਹਾ ਇਸ਼ੂਜ਼ ਹੈ, ਕਿਉਂਕਿ 24/7 ਔਰ ਇਸ ਵੈਦਰ, ਇਸ ਸਾਲ ਦੇ ਵੈਦਰ ਨੂੰ ਦੇਖਦੇ ਹੋਏ ਉਹਨਾਂ ਦੀ ਆਲਰੇਡੀ ਰਿਪੇਅਰ ਚੱਲ ਰਹੀ ਸੀ, ਜੋ ਇੱਕ ਚੱਲ ਰਹੀ ਹੈਗੀ ਔਰ ਨਵਿਆਂ ਨੂੰ ਜਲਦ ਤੋਂ ਜਲਦ।
ਇੰਸਟਾਲ ਤਾਂ ਹੋ ਗਏ, ਹੁਣ ਇਹ ਚਾਲੂ ਕਦ ਤੱਕ ਹੁੰਦੇ ਹੋਏ ਨਜ਼ਰ ਆਉਣਗੇ? ਕਿੰਨੇ ਕੁ ਦਿਨਾਂ ਵਿੱਚ ਜਿਹੜੇ ਕਿ ਚਾਲੂ ਨੇ ਹੋ ਜਾਣਗੇ, ਤਾਂ ਜਿਹੜੇ ਕਿ ਮਰੀਜ਼ ਇੱਥੇ ਐਡਮਿਟ ਨੇ ਉਹਨਾਂ ਨੂੰ ਗਰਮੀ ਤੋਂ ਆਰਾਮ ਮਿਲ ਸਕੇ?
ਦੇਖੋ, ਇੰਸਟਾਲੇਸ਼ਨ ਸਾਡੀ ਕੱਲ ਦਿਨ ਰਾਤ 2 ਵਜੇ ਤੱਕ 12 ਵਿੰਡੋ ਏਸੀਜ਼ ਇੰਸਟਾਲ ਹੋਏ। ਅੱਜ ਵੀ ਸਾਡੀ ਪੂਰੀ ਟੀਮ ਸਵੇਰ ਤੋਂ ਹੀ ਲੱਗੀ ਹੋਈ ਹੈ ਔਰ ਜਿਹੜਾ ਰਿਗਾਰਡਿੰਗ ਜਿਹੜਾ ਲੋਡ ਹੈ, ਉਸ ਰਿਗਾਰਡਿੰਗ ਥੋੜਾ ਜਿਹਾ ਜੋ ਇੱਕ ਬੇਸਿਕ ਕਾ ਹਾਂਜੀ, ਤੁਸੀਂ ਆਪਣਾ ਦੇਖ ਲਓ, ਐਸਐਨਸੀਯੂ ਦੇ ਵਿੱਚ ਵੀ ਸਾਰੇ ਕਿਤੇ ਹੀ, ਮਤਲਬ ਐਮਸੀਐਚ ਦੇ ਵਿੱਚ ਵਾਰਡਸ ਦੇ ਵਿੱਚ ਤਿੰਨ ਪੀਡੀਆਟ੍ਰਿਕ ਵਾਰਡ ਦੇ ਵਿੱਚ ਲੱਗ ਚੁੱਕੇ ਹਨ, ਏਸੀ ਇੰਸਟਾਲ ਹੋ ਚੁੱਕੇ ਹਨ। ਉੱਪਰ ਪੋਸਟਨੇਟਲ ਵਾਰਡ ਦੇ ਵਿੱਚ ਵੀ ਤਿੰਨ ਉੱਥੇ ਹੋ ਚੁੱਕੇ ਹਨ ਔਰ 6 ਏਸੀਜ਼ ਪੋਸਟਨੇਟਲ 2 ਚ ਇੰਸਟਾਲ ਹੋ ਗਏ ਹੋਏ ਹਨ। ਤੇ ਜਿਹੜੇ ਦੂਸਰੇ ਸਪਲਿਟ ਹੈਗੀ, ਉਹਨਾਂ ਦੀ ਅਸੀਂ ਆਪਟੀਮਮ ਯੂਜ਼ ਕਰਦੇ ਹੋਏ ਉਹਨਾਂ ਨੂੰ ਜਿੱਥੇ ਜਿੱਥੇ ਬਣਦੀ ਹੈਗੀ, ਨਰਸਿੰਗ ਸਟੇਸ਼ਨ ਕੋਈ ਜਿੱਥੇ ਜ਼ਰੂਰਤ ਹੈਗੀ, ਉੱਥੇ ਇੰਸਟਾਲ ਹੋ ਰਹੀ ਹੈ। ਔਰ ਇਸ ਚੀਜ਼ ਦਾ ਤਾਲਮੇਲ ਸਾਡੇ ਆਪਣੇ ਹਾਇਰ ਅਫੀਸ਼ੀਅਲਸ, ਹੈਲਥ ਅਫੀਸ਼ੀਅਲਸ ਨਾਲ ਰੈਗੂਲਰਲੀ ਕੀਤਾ ਜਾ ਰਿਹਾ ਔਰ ਅਪਡੇਟ ਦਿੱਤੀ ਜਾ ਰਹੀ ਹੈ।
ਮੈਮ, ਉਹ ਕਿਸ ਤਰ੍ਹਾਂ ਦੇ ਜਿਹੜੇ ਕਿ ਬੱਚੇ ਜਿਹੜੇ ਮੰਨ ਲਓ ਐਡਮਿਟ ਹੁੰਦੇ ਆ, ਜੱਚਾ ਬੱਚੇ ਐਡਮਿਟ ਹੁੰਦੇ ਨੇ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਲਈ ਸਿਵਲ ਹਸਪਤਾਲ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਹੋਰ ਇਸ ਤੋਂ ਇਲਾਵਾ?
ਅਸੀਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਦੇ ਹੈਗੇ ਹਾਂ ਵੀ ਆਪਣੇ ਰੈਗੂਲਰ ਰਾਊਂਡਸ ਵਕਤ ਜਾਂ ਉੱਚ ਅਧਿਕਾਰੀਆਂ ਨੂੰ ਜਦੋਂ ਵੀ ਸਾਨੂੰ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਵੀ ਜਲਦ ਤੋਂ ਜਲਦ ਪੇਸ਼ੈਂਟਸ ਦੇ ਨਾਲ ਇੰਟਰੈਕਸ਼ਨ ਕਰਦੇ ਹੋਏ ਵੀ ਜਲਦ ਤੋਂ ਜਲਦ ਉਹਨਾਂ ਦੀ ਕੋਸ਼ਿਸ਼ ਕੀਤੀ ਜਾਵੇ ਵੀ ਉਹਨਾਂ ਦਾ ਅਸੀਂ ਸਮੱਸਿਆ ਨੂੰ ਦੂਰ ਕੀਤੀ ਜਾਵੇ, ਜੋ ਵੀ ਬਣਦੀ ਜਿੰਨੀ ਜਲਦੀ ਕਰ ਸਕੀਏ, ਤੇ ਅੱਗੇ ਵੀ ਕਰਦੇ ਰਵਾਂਗੇ, ਇਹੀ ਆਸ਼ਵਾਸਨ ਦੇ ਸਕਦੇ ਹਾਂ।
ਮੈਮ, ਇੱਕ ਗਰਮੀ ਨੂੰ ਲੈ ਕੇ ਪਿਆਸ ਬਹੁਤ ਲੱਗਦੀ ਹੈ ਲੋਕਾਂ ਨੂੰ, ਤੇ ਪਾਣੀ ਪੀਣ ਵਾਲੇ ਪਾਣੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਪਾਣੀ ਦੇ ਵਾਟਰ ਕੂਲਰਸ ਐਮਸੀਐਚ ਦੇ ਵਿੱਚ ਹੀ ਤਿੰਨ ਚਾਲੂ ਹਨ। ਇੱਕ ਓਪੀਡੀ ਦੇ ਪਾਸ ਹੈ, ਇੱਕ ਅਗਲੇ ਪਾਸੇ ਬਾਹਰ ਚਾਲੂ ਹਾਲਤ 'ਚ ਹੈ, ਇੱਕ ਬੈਕ ਸਾਈਡ ਤੇ ਵੀ ਚਾਲੂ ਹਾਲਤ ਵਿੱਚ ਹੈਗਾ।
Thank you ma'am. ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਜੱਚਾ ਬੱਚਾ ਵਾਰਡ ਦੀਆਂ। ਤਾਂ ਇਹ ਤਸਵੀਰਾਂ ਨੇ ਜਿੱਥੇ ਬੱਚਿਆਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ, ਜੱਚੇ ਅਤੇ ਬੱਚੇ ਦੀ ਦੋਨਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸਿਵਲ ਪ੍ਰਸ਼ਾਸਨ ਦੇ ਵੱਲੋਂ AC ਅਤੇ ਕੂਲਰ ਜਿਹੜੇ ਨੇ ਉਹ ਇੰਸਟਾਲ ਕਰਾਏ ਗਏ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। कैसे देख रहे हो आप, सिविल अस्पताल में अब AC और कूलर जो लगाए गए हैं गर्मी से बचाव के लिए, अभी कुछ दिनों में चालू भी हो जाएंगे, कैसा, क्या कहना आपका?
बहुत बढ़िया फील हो रहा है सर। फीवर बहुत चढ़ा हुआ था बच्चे को, लेकिन कल से बहुत कंट्रोल है जब से कूलर लगा हुआ। हाँ जी।
बच्चों का इलाज वगैरह सही हो रहा है?
हाँ जी, बिल्कुल सही हो रहा है जी।
कोई दिक्कत परेशानी तो नहीं आ रही?
नहीं, नहीं सर।
बढ़िया काम कर रही है सरकार या कैसे है?
बढ़िया काम है सर। हफ्ते से बच्चा है हमारा यहाँ पर, ठीक है, सेफ है। हाँ जी।
तो अभी जैसे गर्मी बचाव के लिए आप देख रहे हैं AC लगे हैं, कूलर लगे हुए हैं, अभी बढ़िया लग रहा है जैसे?
बढ़िया लग रहा है, हाँ, प्राइवेट से भी बढ़िया लग रहा है सर। हाँ जी।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਪ੍ਰਾਈਵੇਟ ਹਸਪਤਾਲ ਤੋਂ ਵੀ ਵਧੀਆ ਜਿਹੜਾ ਕਿ ਉਹ ਦੇਖਣ ਨੂੰ ਲੱਗ ਰਿਹਾ ਹੈ। ਤਾਂ ਨਾਲ ਦੇ ਰੂਮ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਬੇਹੱਦ ਸ਼ਲਾਘਾਯੋਗ ਕਦਮ ਹੈ ਜਿਹੜਾ ਕਿ ਉਹ ਸਿਵਲ ਹਸਪਤਾਲ ਦੇ ਪ੍ਰਸ਼ਾਸਨ ਦੇ ਵੱਲੋਂ ਚੁੱਕਿਆ ਗਿਆ। ਸਰਕਾਰ ਦੇ ਵੱਲੋਂ ਲਗਾਤਾਰ ਵੱਖ-ਵੱਖ ਸਮੇਂ ਤੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ। ਤਾਂ ਕੂਲਰ ਜਿਹੜੇ ਤੁਸੀਂ ਦੇਖ ਸਕਦੇ ਹੋ, ਕੂਲਰ ਹੈ ਜਿਹੜੇ ਕਿ ਉਹ ਚਾਲੂ ਹੋ ਚੁੱਕੇ ਹੋਏ ਨੇ। ਤਾਂ ਬੱਚੇ ਜਿਹੜੇ ਨੇ ਉਹ ਕੂਲਰ ਦੀ ਹਵਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੱਚਿਆਂ ਦੇ ਚਿਹਰੇ ਤੇ ਜਿਹੜੀ ਕਿ ਮੁਸਕਾਨ ਆ ਉਹ ਦੇਖਣ ਨੂੰ ਮਿਲ ਰਹੀ ਹੈ। AC ਹਾਲਾਂਕਿ ਇੰਸਟਾਲ ਹੋ ਚੁੱਕੇ ਹੋਏ ਨੇ। ਤਾਂ ਜਿਵੇਂ ਸੀਨੀਅਰ ਮੈਡੀਕਲ ਅਫਸਰ ਦੀਪਿਕਾ ਗੋਇਲ ਜੀ ਨੇ ਦੱਸਿਆ ਕਿ ਕੁਝ ਹੀ ਘੰਟਿਆਂ ਵਿੱਚ ਜਾਂ ਫਿਰ ਆਉਣ ਵਾਲੀ ਇੱਕ ਦੋ ਦਿਨ ਦੇ ਵਿੱਚ ਜਿਹੜੇ ਕਿ AC ਨੇ ਉਹ ਵੀ ਸ਼ੁਰੂ ਕਰਵਾ ਦਿੱਤੇ ਜਾਣਗੇ। ਤਾਂ ਇੱਥੇ ਕੁਝ ਹੋਰ ਵੀ ਪੇਸ਼ੈਂਟ ਬੈਠੇ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੈਮ, ਕਿਵੇਂ ਦੇਖਦੇ ਹੋ, ਹੁਣ ਗਰਮੀ ਤੋਂ ਬਚਾਓ ਦੇ ਲਈ ਕੂਲਰ ਤਾਂ ਸ਼ੁਰੂ ਹੋ ਚੁੱਕੇ ਨੇ, AC ਵੀ ਇੰਸਟਾਲ ਕੀਤੇ ਗਏ ਨੇ, ਇਹ ਵੀ ਇੱਕ ਦਿਨ ਤੱਕ ਚੱਲਦੇ ਨਜ਼ਰ ਆਉਣਗੇ, ਕਿਵੇਂ ਦੇਖਦੇ ਹੋ?
ਹਾਂਜੀ।
ਸਹੀ ਲੱਗ ਰਿਹਾ ਜੀ, ਹੁਣ ਸਿਵਲ ਹਸਪਤਾਲ ਦੇ ਵਿੱਚ ਵੀ ਹੁਣ AC ਲੱਗ ਗਏ ਨੇ ਤਾਂ ਠੰਡੀ ਹਵਾ, ਗਰਮੀ ਤੋਂ ਬਚਾਅ ਰਹੂਗਾ?
ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੱਚਾ ਬੱਚਾ ਵਾਰਡ ਹੈ। ਤਾਂ ਸਿਹਤ ਸਹੂਲਤਾਂ ਦਾ ਜਿਹੜਾ ਕਿ ਖਾਸ ਧਿਆਨ ਹੈ ਉਹ ਰੱਖਿਆ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਦੋ ਵੱਡੇ ਜਿਹੜੇ ਨੇ ਵਾਅਦੇ ਕੀਤੇ ਗਏ ਸੀਗੇ ਕਿ ਪੰਜਾਬ ਦੇ ਵਿੱਚ ਸਿਹਤ ਅਤੇ ਸਿੱਖਿਆ ਦੇ ਵਿੱਚ ਸੁਧਾਰ ਆ ਉਹ ਲਿਆਂਦਾ ਜਾਵੇਗਾ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਉਸ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਪਹਿਲਾਂ ਸਿੱਖਿਆ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਾਫੀ ਸਾਰੇ ਉਪਰਾਲੇ ਕੀਤੇ ਗਏ ਨੇ, ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਨੇ, ਬੱਚਿਆਂ ਨੂੰ ਹਾਇਰ ਐਜੂਕੇਸ਼ਨ ਹੈ ਜਿਹੜੀ ਕਿ ਉਹ ਫ੍ਰੀ ਦੇ ਵਿੱਚ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹੁਣ ਦੂਜੇ ਪਾਸੇ ਸਿਹਤ ਦੇ ਵਿੱਚ ਵੀ ਸੁਧਾਰ ਆਉਂਦਾ ਹੋਇਆ ਨਜ਼ਰ ਆ ਰਿਹਾ ਕਿ ਜਿਵੇਂ ਪਿੱਛੇ ਇਸ ਤੋਂ ਪਹਿਲਾਂ 26 ਜਨਵਰੀ ਨੂੰ ਭਗਵੰਤ ਮਾਨ ਇੱਥੇ ਪਹੁੰਚਦੇ ਨੇ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ ਅੱਜ ਤੋਂ ਸਿਵਲ ਹਸਪਤਾਲ ਦੇ ਵਿੱਚ ਹੀ ਜਿਹੜੀ ਹੈ ਕਿ ਦਵਾਈਆਂ ਨੇ ਉਹ ਮਿਲਣਗੀਆਂ, ਕੋਈ ਵੀ ਮੈਡੀਸਨ ਹੈ ਉਹ ਤੁਹਾਨੂੰ ਬਾਹਰੋਂ ਨਹੀਂ ਲੈਣੀ ਪਏਗੀ, ਜੇਕਰ ਡਾਕਟਰ ਲਿਖ ਕੇ ਦਿੰਦਾ ਹੈ ਤਾਂ ਡਾਕਟਰ ਆਪ ਪ੍ਰਬੰਧ ਕਰਾਉਣ ਦਾ ਜ਼ਿੰਮੇਵਾਰ ਹੋਵੇਗਾ। ਤਾਂ ਉਸ ਤੋਂ ਬਾਅਦ ਹੁਣ ਗਰਮੀ ਨੂੰ ਦੇਖਦਿਆਂ ਹੋਇਆ ਤਾਂ ਜੱਚਾ ਬੱਚੇ ਜਿਹੜੀ ਕਿ ਸਿਹਤ ਦਾ ਧਿਆਨ ਰੱਖਦੇ ਹੋਏ ਹੁਣ ਸਿਵਲ ਹਸਪਤਾਲ ਦੇ ਵੱਲੋਂ AC ਜਿਹੜੇ ਨੇ, 16 AC ਨੇ ਜਿਹੜੇ ਕਿ ਉਹ ਇੰਸਟਾਲ ਕਰਾਏ ਗਏ ਨੇ, ਕੂਲਰ ਲਗਾਏ ਗਏ ਨੇ, ਤਾਂ ਜਿਹੜੇ ਪੁਰਾਣੇ AC ਸੀਗੇ ਉਹਨਾਂ ਦੇ ਵੀ ਨਾਲ ਦੀ ਨਾਲ ਰਿਪੇਅਰ ਹੈ ਜਿਹੜੀ ਕਿ ਉਹ ਕਰਵਾਈ ਜਾ ਰਹੀ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।